ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ। ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ। ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਣੇ ਲੈ ਕੇ ਅਸੀਂ ਕੁਝ ਖਾਸ ਤੇ ਮੁੱਖ ਖਬਰਾਂ। ਇਹਨਾਂ ਖਬਰਾਂ ਤੇ ਵਧੇਰੇ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ, ਅੱਜ ਤਰਨਤਾਰਨ ਦੀ ਅਦਾਲਤ ਨੇ ਇੱਕ ਵੱਡੇ ਫੈਸਲੇ ਤੇ ਜਿਹੜੀ ਸੁਣਵਾਈ ਕੀਤੀ ਹੈ, ਕਿਹਾ ਜਾ ਰਿਹਾ ਹੈ ਕਿ ਆਪ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ 4 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ ਤੇ ਉਹਨਾਂ ਦੇ 8 ਦੋਸ਼ੀ ਵੀ, ਮਾਫ ਕਰਨਾ, ਉਹਨਾਂ ਦੇ 8 ਜਿਹੜੇ ਸਾਥੀ ਨੇ ਉਹਨਾਂ ਨੂੰ ਵੀ ਸਜ਼ਾ ਸੁਣਾਈ ਗਈ ਹੈ।
ਦੇਖੋ, ਮਾਮਲਾ ਬਹੁਤ ਪੁਰਾਣਾ ਹੈ।
ਜੀ।
ਲਗਭਗ 12 ਸਾਲ ਇਹ ਮਾਮਲਾ ਅਦਾਲਤ ਦੀਆਂ ਸੁਣਵਾਈਆਂ 'ਚ ਤੁਰਿਆ। ਉਹ ਕੁੜੀ ਹਰਵਿੰਦਰ ਕੌਰ, ਜਿਹਦੇ ਨਾਲ ਇਹ ਸਾਰਾ ਕੁਝ ਵਾਪਰਿਆ, ਉਹਨੇ ਬਹੁਤ ਤਰ੍ਹਾਂ ਦੀਆਂ ਧੱਕੇਸ਼ਾਹੀਆਂ ਕਥਿਤ ਰੂਪ ਦੇ ਵਿੱਚ ਸਹੀਆਂ। ਪਰ ਇਹ ਮਾਮਲਾ ਮਾਨਯੋਗ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਉੱਤੇ ਪਤਾ ਲੱਗਿਆ ਇਹ ਸਾਰਾ ਕੁਝ ਵਾਪਰਿਆ। ਪਰਸੋਂ 10 ਤਾਰੀਖ ਨੂੰ ਮਾਨਯੋਗ ਵਧੀਕ ਸੈਸ਼ਨ ਜੱਜ ਤਰਨਤਾਰਨ ਪ੍ਰੇਮ ਕੁਮਾਰ, ਉਹਨਾਂ ਦੀ ਅਦਾਲਤ ਨੇ ਇਹਨਾਂ ਨੂੰ ਗ੍ਰਿਫਤਾਰ ਕਰਵਾ ਲਿਆ ਸੀ ਤੇ ਦੋਸ਼ੀ ਕਰਾਰ ਦਿੱਤਾ ਸੀ। ਇਹ ਮਾਮਲਾ 2013 ਦਾ, ਇਹਦੇ ਵਿੱਚ ਕੁਝ ਪੁਲਿਸ ਕਰਮਚਾਰੀ ਵੀ ਸ਼ਾਮਲ ਨੇ ਤੇ ਕੁੱਲ ਇੱਕ ਦਰਜਨ ਦੇ ਕਰੀਬ ਵਿਅਕਤੀਆਂ ਦੇ ਉੱਤੇ ਪਰਚਾ ਦਰਜ ਹੋਇਆ ਸੀ। ਹੁਣ ਮਾਨਯੋਗ ਅਦਾਲਤ ਨੇ ਇਹਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਸਮੇਤ 8 ਉੱਤੇ ਇਹ ਪਰਚਾ ਦਰਜ ਹੋਇਆ ਜੀ। ਇਹ ਪਰਚਾ ਜਿਹੜਾ ਦਰਜ ਹੋਇਆ ਸੀ, ਸਜ਼ਾ ਸੁਣਾਈ ਗਈ ਹੈ 4 ਸਾਲ ਦੀ ਸਜ਼ਾ, ਨਾਲ ਜੁਰਮਾਨਾ ਵੀ ਕੀਤਾ ਗਿਆ। ਮਾਨਯੋਗ ਅਦਾਲਤ ਨੇ IPC ਦੀ ਧਾਰਾ 354 ਤਹਿਤ 3 ਸਾਲ, ਧਾਰਾ 506 ਧਮਕੀਆਂ ਦੇਣਾ 1 ਸਾਲ, ਧਾਰਾ 323 ਲੜਾਈ ਝਗੜਾ 1 ਸਾਲ ਦੀ ਸਜ਼ਾ ਸੁਣਾਈ ਹੈ। ਇਹਨਾਂ ਸਾਰਿਆਂ ਨੂੰ ਪੁਲਿਸ ਹਿਰਾਸਤ ਦੇ ਵਿੱਚ ਲੈ ਲਿਆ ਸੀ ਪਰਸੋਂ ਹੀ।
ਪਤਾ ਇਹ ਲੱਗਿਆ ਕਿ ਇਸ ਦਲਿਤ ਲੜਕੀ ਨਾਲ ਕਥਿਤ ਛੇੜਛਾੜ, ਕੁੱਟਮਾਰ ਔਰ ਬਾਅਦ ਦੇ ਵਿੱਚ ਇਹ ਬਣਾਈ ਹੋਈ ਵੀਡੀਓ ਜਨਤਕ ਹੋ ਗਈ, ਜਿਹਦਾ ਸੁਓ ਮੋਟਸ ਨੋਟਸ ਮਾਨਯੋਗ ਸਰਵਉੱਚ ਅਦਾਲਤ ਸੁਪਰੀਮ ਕੋਰਟ ਨੇ ਲਿਆ। ਇਹ 13 ਚ ਤਾਂ ਕੋਈ ਐਮਐਲਏ ਵਗੈਰਾ ਸੀ ਨਹੀਂ, ਪਰ ਕੱਟੜ ਇਮਾਨਦਾਰਾਂ ਦੀ ਸਰਕਾਰ ਨੇ ਇਹਨੂੰ 2022 ਦੇ ਵਿੱਚ ਖਡੂਰ ਸਾਹਿਬ ਹਲਕੇ ਤੋਂ ਟਿਕਟ ਦਿੱਤੀ, ਜਿੱਥੇ 92 ਹੋਰ ਜਿੱਤੇ, ਇਹ ਵੀ ਜਿੱਤ ਗਿਆ, ਐਮਐਲਏ ਬਣ ਗਿਆ ਔਰ ਸ਼ੁਰੂ ਤੋਂ ਹੀ ਇਹ ਚਰਚਾ 'ਚ ਰਿਹਾ। ਯਾਦ ਕਰੋ, ਤਰਨਤਾਰਨ ਦੇ ਐਸਐਸਪੀ ਹੁੰਦੇ ਸੀ ਜਿਹੜੇ ਅੱਜ ਕੱਲ੍ਹ ਡੀਆਈਜੀ ਨੇ,
ਜੀ,
ਗੁਰਮੀਤ ਸਿੰਘ ਚੌਹਾਨ, ਉਹਨਾਂ ਦੇ ਨਾਲ ਪੰਗਾ ਪੈ ਗਿਆ। ਇਹਦਾ ਇੱਕ ਨਜ਼ਦੀਕੀ ਰਿਸ਼ਤੇਦਾਰ ਕਥਿਤ ਰੂਪ ਦੇ ਵਿੱਚ ਮਾਈਨਿੰਗ ਦੇ ਮਾਮਲੇ 'ਚ ਆ ਗਿਆ, ਪਰ ਗਾਜ ਕਿਹਦੇ ਤੇ ਡਿੱਗੀ? ਐਸਐਸਪੀ ਤੇ, ਕਿਉਂਕਿ ਨਿਵੇਕਲੀ ਸਰਕਾਰ ਹੈ। ਉਹੀ ਐਸਐਸਪੀ ਜਦੋਂ ਉਹਨਾਂ ਦਾ ਤਬਾਦਲਾ ਹੋਇਆ, ਉਹਨਾਂ ਦੀ ਲੋਕਾਂ ਪ੍ਰਤੀ ਕਾਰਗੁਜ਼ਾਰੀ, ਪੁਲਿਸ ਕਰਮਚਾਰੀਆਂ ਅਧਿਕਾਰੀਆਂ ਪ੍ਰਤੀ ਕਾਰਗੁਜ਼ਾਰੀ ਨੂੰ ਦੇਖਦਿਆਂ ਜਿੱਦਣ ਉਹ ਬਦਲੀ ਤੋਂ ਬਾਅਦ ਉੱਥੋਂ ਵਿਦਾ ਹੋਏ, ਉਹਨਾਂ ਨੂੰ ਫੁੱਲਾਂ ਦੀ ਵਰਖਾ ਕਰਕੇ ਤੋਰਿਆ ਗਿਆ। ਚੰਗੇ ਬੰਦੇ ਚੰਗੇ ਹੁੰਦੇ ਨੇ। ਤੇ ਆਖਰ ਉਹ ਕੇਸ ਜਿਹੜਾ 13 ਦਾ ਕੇਸ ਹੈ, 12 ਸਾਲ ਹੋ ਚੁੱਕੇ ਨੇ, 12 ਤੋਂ ਵੱਧ ਹੀ ਹੋ ਗਏ ਨੇ, 12.5 ਸਾਲ, ਕਿਉਂਕਿ ਮਾਰਚ ਮਹੀਨੇ ਦਾ, ਤੇ ਅੱਜ ਫਿਰ ਇਹਨੂੰ 4 ਸਾਲ ਦੀ ਸਜ਼ਾ ਇਸ ਐਮਐਲਏ ਨੂੰ ਸੁਣਾ ਦਿੱਤੀ ਹੈ। ਇਹ ਪਰਸੋਂ ਦਾ ਪੁਲਿਸ ਦੀ ਹਿਰਾਸਤ ਵਿੱਚ ਲਿਆ ਗਿਆ ਤੇ ਅਜੇ ਤੱਕ ਇਹਨੂੰ ਸਸਪੈਂਡ ਤੱਕ ਨਹੀਂ ਕੀਤਾ, ਨਾ ਕਈ ਪਹਿਲਿਆਂ ਨੂੰ ਕੀਤਾ। ਪਤਾ ਨਹੀਂ ਕਿਹੜਾ ਮਹੂਰਤ ਉਡੀਕਦੇ ਸੀ
ਜੀ ਜੀ,
ਕਿਉਂਕਿ ਸਜ਼ਾ 4 ਸਾਲ ਦੀ ਹੈ। ਇਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਤਾ। ਇਹ ਆਪਣੀ ਇਹ ਸਜ਼ਾ ਨੂੰ ਮਾਨਯੋਗ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਹਾਈ ਕੋਰਟ ਦੇ ਵਿੱਚ ਚੁਣੌਤੀ ਦੇ ਸਕਦੇ ਆ, ਉਹ ਇਹਨਾਂ ਦਾ ਹੱਕ ਹੈ। ਉੱਥੋਂ ਕੋਈ ਰਾਹਤ ਮਿਲਦੀ ਹੈ, ਕੁਝ ਨਹੀਂ ਕਹਿ ਸਕਦੇ। ਪਰ ਜਿੱਥੇ ਸੁਪਰੀਮ ਕੋਰਟ ਦੇ ਆਦੇਸ਼ਾਂ ਤੇ ਕੇਸ ਦਰਜ ਹੋਇਆ ਹੋਵੇ, ਲੱਗਦਾ ਨਹੀਂ ਕਿ ਹੇਠਲੇ ਪੱਧਰ ਤੇ ਕੋਈ ਰਾਹਤ ਮਿਲ ਵੀ ਸਕਦੀ ਹੈ ਕਿ ਨਹੀਂ ਮਿਲ ਸਕਦੀ, ਇਹ ਤਾਂ ਇਹਨਾਂ ਦੀਆਂ ਕਾਨੂੰਨਨ ਟੀਮਾਂ ਦੇਖਣਗੀਆਂ। ਪਰ ਇੱਕ ਸੀਟ ਹੈ ਜਿਹੜੀ ਖਡੂਰ ਸਾਹਿਬ ਦੀ, ਉਹਨੂੰ ਮੰਨ ਲਓ ਉਹ ਇਸ ਵੇਲੇ ਖਾਲੀ ਹੋ ਜਾਵੇਗੀ। ਤਰਨਤਾਰਨ ਦੀ ਪਹਿਲਾਂ ਹੀ ਖਾਲੀ ਹੈ। ਇਹਦਾ ਮਤਲਬ ਉਸ ਖੇਤਰ ਦੇ ਵਿੱਚ, ਮਾਝੇ ਦੇ ਵਿੱਚ ਦੋ ਸੀਟਾਂ ਤੇ ਨੇੜੇ ਭਵਿੱਖ ਦੇ ਵਿੱਚ ਕਿਸੇ ਵੇਲੇ ਵੀ ਵਿਧਾਨ ਸਭਾ ਦੀ ਚੋਣ ਆ ਸਕਦੀ ਹੈ।
ਬਿਲਕੁਲ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਕਿ CM Bhagwant Mann ਕੱਲ੍ਹ ਡਿਸਚਾਰਜ ਹੋਏ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਅੱਜ ਮੀਟਿੰਗ ਲਿੱਤੀ ਹੈ ਵਿਧਾਇਕਾਂ ਦੇ ਨਾਲ ਤੇ ਮੀਟਿੰਗ ਤੋਂ ਬਾਅਦ ਉਹਨਾਂ ਨੇ ਇੱਕ ਵੱਡਾ ਐਲਾਨ ਕੀਤਾ ਤੇ ਹੜ੍ਹ ਪ੍ਰਭਾਵਿਤਾਂ ਨੂੰ ਵੱਡੀ ਰਾਹਤ ਦਿੱਤੀ ਹੈ।
ਦੇਖੋ, ਮੁੱਖ ਮੰਤਰੀ ਨੂੰ ਕੱਲ੍ਹ ਛੁੱਟੀ ਮਿਲ ਗਈ ਸੀ। ਉਹ ਕਹਿੰਦੇ ਆ ਕਿ ਠੀਕ ਨਹੀਂ ਸਨ, ਉਹਨਾਂ ਦੀ ਤਬੀਅਤ ਨਾਸਾਜ਼ ਸੀ, ਪਰ ਮਾਮਲੇ ਦੇ ਵਿੱਚ ਜਦੋਂ ਉਹਨਾਂ ਦੀ ਨਾਸਾਜ਼ ਸੀ, ਉਹਨਾਂ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਕਈ ਦਿਨ ਉੱਥੇ ਰਹੇ, ਛੁੱਟੀ ਹੋ ਗਈ। ਅੱਜ ਮੁੱਖ ਮੰਤਰੀ ਨੇ ਕਾਫੀ ਮੀਟਿੰਗਾਂ ਕੀਤੀਆਂ, ਉਹਨਾਂ ਨੇ ਕਈ ਤਰ੍ਹਾਂ ਦੇ ਬਿਆਨ ਵਗੈਰਾ ਵੀ ਆਏ, ਉਹਨਾਂ ਨੇ ਕਈ ਕੁਝ ਕਿਹਾ ਕਿ ਇਸ ਵੇਲੇ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਮਿਲਣਾ ਬਹੁਤ ਜ਼ਰੂਰੀ ਹੈ। ਉਹ 'ਚ ਕੋਈ ਨਵੀਂ ਗੱਲ ਨਹੀਂ, ਜੋ ਪਹਿਲਾਂ ਨਿਯਮ ਬਣੇ ਹੋਏ ਨੇ ਉਹਨਾਂ ਤਹਿਤ ਹੀ ਇਹ ਸਾਰਾ ਕੁਝ ਹੋਵੇਗਾ। ਜੋ ਜੋ ਪੁਰਾਣਾ ਹੈਗਾ ਕਿ ਮਕਾਨਾਂ ਦਾ ਨੁਕਸਾਨ ਦਾ 40,000, ਪਹਿਲੇ ਸਰਕਾਰ ਐਲਾਨ ਕਰ ਚੁੱਕੀ ਹੈ 20,000 ਪ੍ਰਤੀ ਏਕੜ ਫਸਲ ਨੁਕਸਾਨ ਦਾ
ਜੀ,
ਪਸ਼ੂਆਂ ਦੀ ਮੌਤ ਦਾ 37,500, ਤੇ ਹੁਣ ਤੱਕ ਪੰਜਾਬ ਦੇ ਵਿੱਚ ਹੜ੍ਹਾਂ ਕਾਰਨ 55 ਲੋਕਾਂ ਦੀ ਜਾਨ ਜਾ ਚੁੱਕੀ ਹੈ ਤੇ ਮੁੱਖ ਮੰਤਰੀ ਨੇ ਐਲਾਨ ਕੀਤਾ ਕਿ 42 ਲੋਕਾਂ ਨੂੰ 4 ਲੱਖ ਰੁਪਈਆ ਪੰਜਾਬ ਦਾ ਇਹ ਐਲਾਨ ਹੋਇਆ ਵਾ। ਉਹਦੇ ਹਿਸਾਬ ਨਾਲ 42 ਮ੍ਰਿਤਕਾਂ ਦੇ ਪਰਿਵਾਰਾਂ ਨੂੰ ਸਰਕਾਰ ਵੱਲੋਂ ਜਿਹੜਾ ਇਹ ਮੁਆਵਜ਼ਾ ਉਹ ਦਿੱਤਾ ਜਾ ਚੁੱਕਿਆ ਹੈ।
ਬਿਲਕੁਲ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਕਿ ਪੰਜਾਬ ਪ੍ਰਧਾਨ ਸੁਨੀਲ ਜਾਖੜ ਦਾ ਜਿਹੜਾ ਬਿਆਨ ਸਾਹਮਣੇ ਆਇਆ ਹੈ, ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਦਾ ਰਵੱਈਆ ਬਿਲਕੁਲ ਵੀ ਜਿਹੜਾ ਠੀਕ ਨਹੀਂ ਹੈ। ਉਹਨਾਂ ਕਿਹਾ ਕਿ ਜਿਹੜਾ ਪ੍ਰਧਾਨ ਮੰਤਰੀ ਨੂੰ ਇੱਕ ਚਿੱਠੀ ਪਾਈ ਗਈ ਸੀ ਮੁੱਖ ਮੰਤਰੀ ਸਾਹਿਬ ਦੇ ਵੱਲੋਂ, ਉਹ ਇੱਕ ਘਿਨਾਉਣਾ ਮਜ਼ਾਕ ਹੈ।
ਦੇਖੋ, ਕਹਿੰਦੇ ਆ ਕਿ ਪ੍ਰਧਾਨ ਮੰਤਰੀ ਨੂੰ 1 ਸਤੰਬਰ ਨੂੰ ਇੱਕ ਚਿੱਠੀ ਲਿਖੀ ਸੀ
ਜੀ
ਮੁੱਖ ਮੰਤਰੀ ਪੰਜਾਬ ਨੇ। ਉਹਦੇ ਬਾਰੇ ਸੁਨੀਲ ਜਾਖੜ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਨੇ,
ਜੀ,
ਉਹ ਕਹਿੰਦੇ ਕਿ ਇੱਕ ਤਾਂ ਨਵਾਂ ਆ ਗਿਆ ਨਾ ਕਿ ਮੁੱਖ ਮੰਤਰੀ ਪੰਜਾਬ ਸਰਕਾਰ ਪੰਚਾਇਤਾਂ ਤੋਂ ਪੈਸੇ ਵਾਪਸ ਮੰਗਾ ਰਹੀ ਹੈ। ਇਹਨਾਂ ਦੀ ਹਾਲਾਤ ਇਸ ਹੱਦ ਤੱਕ ਚਲੀ ਗਈ ਹੈ। ਦੂਜਾ, ਰਵਨੀਤ ਬਿੱਟੂ ਨੇ ਵੀ ਕਹਿਤਾ ਕਿ 12,000 ਕਰੋੜ ਸੂਬਾ ਸਰਕਾਰ ਨੂੰ ਭੇਜਿਆ ਗਿਆ ਸੀ, ਉਹਦਾ ਇਹ ਹਿਸਾਬ ਕਿਤਾਬ ਹੀ ਨਹੀਂ ਦੇ ਰਹੇ। ਹਾਲਾਂਕਿ ਦੂਜੇ ਪਾਸੇ ਜਿਹੜੇ ਪੰਜਾਬ ਦੇ ਵਿੱਤ ਮੰਤਰੀ ਨੇ ਹਰਪਾਲ ਸਿੰਘ ਚੀਮਾ, ਚੀਮਾ ਸਾਹਿਬ ਨੇ ਇਸ ਮਾਮਲੇ ਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਆਖਿਆ ਕਿ ਭਾਈ ਸਾਹਿਬ, ਪੰਜਾਬ ਨੂੰ ਬਦਨਾਮ ਨਾ ਕਰੋ। ਉਹਨਾਂ ਨੇ ਕਿਹਾ ਕਿ ਹੁਣ ਤੱਕ ਸਿਰਫ 1382 ਕਰੋੜ ਰੁਪਏ ਸੂਬਾ ਸਰਕਾਰ ਨੂੰ ਮਿਲੇ ਨੇ, 649 ਕਰੋੜ ਉਹਦੇ ਵਿੱਚੋਂ ਖਰਚ ਕਰ ਦਿੱਤੇ ਗਏ ਨੇ। ਤੁਸੀਂ ਕਿਹੜੇ 12,000 ਕਰੋੜ ਦੀ ਗੱਲ ਕਰਦੇ ਹੋ?
ਜੀ।
ਉਧਰੋਂ ਵਿਰੋਧੀ ਧਿਰ ਜਿਹੜੇ ਹੋਰ ਨੇ, ਉਹ ਕਹਿੰਦੇ ਭਾਈ ਵਾਈਟ ਪੇਪਰ ਜਾਰੀ ਕਰ ਦਿਓ। ਇਹ ਭਾਰਤੀ ਜਨਤਾ ਪਾਰਟੀ ਵਾਲਿਆਂ ਦਾ ਤੋਂ ਪੁੱਛੀ ਜਾਣਾ। ਪੰਜਾਬ ਦੇ ਲੋਕ ਵੀ ਕਨਫਿਊਜ਼ ਨੇ ਕਿ ਕੇਂਦਰ ਸਰਕਾਰ ਨੇ ਕਿੰਨੇ ਪੈਸੇ ਭੇਜੇ, ਕਿੰਨੇ ਇਹਨਾਂ ਨੇ ਖਰਚ ਤੇ। ਇਹਦਾ ਵਾਈਟ ਪੇਪਰ ਜਾਰੀ ਕਰ ਦਿਓ ਤਾਂ ਕਿ ਹਰ ਵਿਅਕਤੀ ਨੂੰ ਪਤਾ ਲੱਗ ਜੇ ਕਿ ਕਿੰਨੇ ਪੈਸੇ ਆਏ ਸੀ, ਕਿੰਨੇ ਖਰਚੇ ਗਏ, ਕਿੰਨੇ ਇਹਨਾਂ ਦੇ ਕੋਲ ਨੇ। ਆਪੋ ਆਪਣੇ ਤਰਕ ਦੇ ਰਹੇ ਨੇ। ਭਾਰਤੀ ਜਨਤਾ ਪਾਰਟੀ ਦੇ ਆਪਣੇ ਤਰਕ ਨੇ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅੰਕੜਿਆਂ ਦੇ ਨਾਲ ਜਾਣਕਾਰੀ ਦੇ ਰਹੇ ਨੇ। ਸੋ ਕਿਹਨੂੰ ਸੱਚ ਮੰਨੀਏ? ਤੇ ਜੇ ਫਿਰ ਵਾਈਟ ਪੇਪਰ ਜਾਰੀ ਹੋ ਜਾਵੇ ਤਾਂ ਆਪਾਂ ਕਹਿ ਸਕਦੇ ਹਾਂ ਕਿ ਵਾਈਟ ਪੇਪਰ ਦੇ ਨਾਲ ਘੱਟੋ ਘੱਟ ਇਹ ਸਾਰਾ ਕੁਝ ਪਤਾ ਲੱਗ ਜਾਏਗਾ ਕਿ ਸੱਚਾ ਕੌਣ ਹੈ, ਝੂਠਾ ਕੌਣ ਹੈ। ਜੀ
ਬਿਲਕੁਲ। ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਹੈ ਕਿ ਰਵਨੀਤ ਸਿੰਘ ਬਿੱਟੂ ਦਾ ਇੱਕ ਜਿਹੜਾ ਬਿਆਨ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਰਵਨੀਤ ਸਿੰਘ ਬਿੱਟੂ ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜਿਹੜਾ ਪੰਜਾਬ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਖਿਰਕਾਰ ਉਹਨਾਂ ਨੇ ਐਵੇਂ ਜਿਹਾ ਕਿਉਂ ਕਿਹਾ ਹੈ?
ਦੇਖੋ, ਜਿਹੜੇ ਰਵਨੀਤ ਸਿੰਘ ਬਿੱਟੂ ਨੇ ਪਹਿਲਾਂ ਵੀ ਇਹ ਆਪਣੇ ਬਿਆਨਾਂ ਕਰਕੇ ਕਾਫੀ ਵਾਰ ਮਤਲਬ ਚਰਚਾ ਦੇ ਵਿੱਚ ਰਹਿੰਦੇ ਨੇ
ਜੀ।
ਉਹ ਕਹਿੰਦੇ ਆ ਕਿ ਪ੍ਰਧਾਨ ਮੰਤਰੀ ਨੂੰ ਪੰਜਾਬ ਤੋਂ ਦੂਰ ਰੱਖਣ ਦੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਉਹ ਭਾਈ ਸਾਜ਼ਿਸ਼ ਕਰ ਕੌਣ ਰਿਹਾ, ਦੱਸ ਤਾਂ ਦਿਓ, ਸਰਕਾਰ ਕਰੇਗੀ
ਜੀ ਜੀ।
ਜੇ ਪ੍ਰਧਾਨ ਮੰਤਰੀ ਸਾਹਿਬ ਇੱਥੇ ਆਉਣਗੇ ਤਾਂ ਕੋਈ ਭੇਲੀ ਭੰਨ ਕੇ ਹੀ ਜਾਣਗੇ। ਇਹ ਗੱਲ ਕਿਉਂ ਸੋਚੀ ਜਾ ਰਹੀ ਹੈ? ਇਹਨੂੰ ਲੈ ਕੇ ਕਾਫੀ ਤਰ੍ਹਾਂ ਦਾ ਜਿਹੜਾ ਹੈਗਾ ਵਿਵਾਦ ਹੋ ਗਿਆ। ਹੁਣ ਜਿਹੜੀ ਗੱਲ ਰਵਨੀਤ ਬਿੱਟੂ ਕਹਿੰਦਾ ਹੈ, ਇਹਦਾ ਸਪਸ਼ਟ ਹੋਣਾ ਚਾਹੀਦਾ ਕਿ ਕਿਹੜੀਆਂ ਸ਼ਕਤੀਆਂ ਨੇ ਜਿਹੜੀਆਂ ਪ੍ਰਧਾਨ ਮੰਤਰੀ ਨੂੰ ਪੰਜਾਬ ਤੋਂ ਦੂਰ ਰੱਖਣ ਦਾ ਯਤਨ ਕਰ ਰਹੀਆਂ ਨੇ। ਘੱਟੋ ਘੱਟ ਪੰਜਾਬ ਦੇ ਲੋਕਾਂ ਨੂੰ ਇਹਦੇ ਬਾਰੇ ਪਤਾ ਲੱਗਣਾ ਚਾਹੀਦਾ।
ਬਿਲਕੁਲ ਢਿੱਲੋਂ ਸਾਹਿਬ, ਉੱਧਰ ਕਿਹਾ ਜਾ ਰਿਹਾ ਕਿ ਸੁਖਪਾਲ ਸਿੰਘ ਖਹਿਰਾ ਜੋ ਕਿ ਮਨੀ ਲਾਂਡਰਿੰਗ ਦੇ ਮਾਮਲੇ ਦੇ ਵਿੱਚ ਉਹਨਾਂ ਤੇ ਕੇਸ ਦਰਜ ਸੀਗਾ, ਉਸ ਦੇ ਵਿੱਚ ਉਹਨਾਂ ਨੂੰ ਕੁਝ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ, ਕਿਉਂਕਿ ਉਸ ਦੇ ਵਿੱਚ ਇੱਕ ਮਨੀ ਲਾਂਡਰਿੰਗ ਮਾਮਲੇ 'ਚ ਬੈਂਕ ਅਧਿਕਾਰੀ ਨੇ ਗਵਾਹੀ ਦੇ ਦਿੱਤੀ ਹੈ, ਜਿਸ ਤੋਂ ਬਾਅਦ ਮਾਮਲੇ ਦੇ ਵਿੱਚ ਨਵਾਂ ਮੋੜ ਵੇਖਣ ਨੂੰ ਮਿਲਿਆ ਹੈ।
ਦੇਖੋ, ਜਿਹੜੇ ਸਿਆਸਤਦਾਨ ਨੇ
ਜੀ,
ਇਹ ਇੱਕ ਦੂਜੇ ਤੇ ਦੋਸ਼ ਪ੍ਰਤੀ ਦੋਸ਼ ਤੇ ਵੱਡੇ ਵੱਡੇ ਇੱਕ ਵਾਰ ਤੀਰ ਛੱਡ ਦਿੰਦੇ ਐ, ਉਹ ਤੀਰ ਟਿਕਾਣੇ ਤੇ ਪੁੱਜੇ ਜਾਂ ਨਾ ਪੁੱਜੇ, ਇਹਨਾਂ ਵੱਲੋਂ ਛੱਡਿਆ ਜਾਂਦਾ ਹੈ। ਹੁਣ ਹੋਇਆ ਕੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਇਲਜ਼ਾਮ ਇਹਨਾਂ ਨੇ ਖਹਿਰੇ ਹੋਰਾਂ ਤੇ ਲਾਏ, ਹੁਣ ਇਹ ਪਤਾ ਲੱਗਿਆ ਕਿ ਇਹ ਮਨੀ ਲਾਂਡਰਿੰਗ ਦੇ ਵਿੱਚ ਐਕਸਿਸ ਬੈਂਕ ਦੇ ਇੱਕ ਅਧਿਕਾਰੀ ਨੇ ਆਪਣੇ ਬਿਆਨ ਦਿੱਤੇ ਨੇ। ਇਹਦੇ ਦੌਰਾਨ ਇਸਤਗਾਸਾ ਪੱਖ ਬੁਲਾਏ ਗਏ ਬੈਂਕ ਅਧਿਕਾਰੀ ਬਿਆਨ ਦਰਜ ਕਰਾਏ ਨੇ। ਇਹਦੀ ਸੁਣਵਾਈ 3 ਅਕਤੂਬਰ ਤੇ ਪਾ ਦਿੱਤੀ ਗਈ ਹੈ ਔਰ ਮੋਹਾਲੀ ਦੇ ਵਿੱਚ ਇਹ ਹੋਇਆ, ਉੱਥੋਂ ਦੀ ਅਦਾਲਤ ਦਾ ਇਹ ਮਾਮਲਾ ਹੈ ਔਰ ਸੁਣਵਾਈ ਦੌਰਾਨ ਇਹ ਐਕਸਿਸ ਬੈਂਕ ਦੇ ਅਧਿਕਾਰੀ ਗਵਾਹੀ ਦੇਣ ਲਈ ਨਾ ਆਉਣ ਕਾਰਨ ਪਹਿਲਾਂ ਉਹਦੇ ਵਾਰੰਟ ਜਾਰੀ ਹੋ ਗਏ ਸੀ। ਪਹਿਲਾਂ ਵਾਰੰਟ ਆਮ ਜਾਰੀ ਹੁੰਦੇ ਆ, ਫਿਰ ਗੈਰ ਜ਼ਮਾਨਤੀ ਵੀ ਹੋ ਜਾਂਦੇ ਨੇ। ਸੋ ਇਹ ਮਾਮਲੇ ਦੀ ਅਗਲੀ ਸੁਣਵਾਈ ਹੈ ਜਿਹੜੀ ਉਹ 3 ਅਕਤੂਬਰ ਤੇ ਹੁਣ ਹੋਵੇਗੀ ਜੀ।
ਜੀ ਬਿਲਕੁਲ ਢਿੱਲੋਂ ਸਾਹਿਬ, ਉੱਧਰ ਕਿਹਾ ਜਾ ਰਿਹਾ ਕਿ ਹਿਮਾਚਲ ਤੋਂ ਭਾਜਪਾ ਸੰਸਦ ਮੈਂਬਰ ਕੰਗਨਾ ਰਣੌਤ ਨੂੰ ਜਿਹੜਾ ਮੁੜ ਤੋਂ ਅਦਾਲਤ ਦੇ ਵੱਲੋਂ ਵੱਡਾ ਝਟਕਾ ਲੱਗਿਆ, ਕਿਉਂਕਿ ਸੁਪਰੀਮ ਕੋਰਟ ਨੇ ਕੰਗਨਾ ਰਣੌਤ ਨੂੰ ਮਾਨਹਾਨੀ ਮਾਮਲੇ ਦੇ ਵਿੱਚ ਕੋਈ ਵੀ ਰਾਹਤ ਨਹੀਂ ਦਿੱਤੀ।
ਸਾਡੇ ਮਾਨਯੋਗ ਸੁਪਰੀਮ ਕੋਰਟ ਦੇ ਦੋ ਸੀਨੀਅਰ ਜੱਜ ਸਾਹਿਬਾਨ ਨੇ, ਜਸਟਿਸ ਵਿਕਰਮਨਾਥ
ਜੀ,
ਜਸਟਿਸ ਸੰਦੀਪ ਮਹਿਤਾ। ਇਹ ਕਿਉਂਕਿ ਪਹਿਲਾਂ ਹਾਈ ਕੋਰਟ ਇਹਦੇ ਵਿਰੋਧ ਵਿੱਚ ਫੈਸਲਾ ਦੇ ਚੁੱਕੀ ਹੈ, ਉਹਨੇ ਚੁਣੌਤੀ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਗਈ ਸੀ।
ਜੀ ਜੀ।
ਪਰ ਸੁਪਰੀਮ ਕੋਰਟ ਨੇ ਇਹਨੂੰ ਕਿਸੇ ਕਿਸਮ ਦੀ ਰਾਹਤ ਦੇਣ ਤੋਂ ਮਨਾ ਕਰਤਾ। ਅਸਲ ਦੇ ਵਿੱਚ ਕੋਮਲ ਜੀ, ਕੀ ਹੁੰਦਾ, ਇਹ ਜਿਹੜੇ ਆਗੂ ਨੇ ਨਾ, ਕਈ ਤਾਂ ਇੰਨੇ ਆ ਜਿਨ੍ਹਾਂ ਦੇ ਕੰਨਾਂ ਤੱਕ ਮੂੰਹ ਪਾਟੇ ਵੀ ਹੈ
ਜੀ,
ਪਤਾ ਨਹੀਂ ਇਹ ਭਸੜ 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 ਕੀ ਬੋਲੀ ਜਾਂਦੇ ਨੇ। ਇਹ ਨਵੀਂ ਹੈ, ਅਦਾਕਾਰੀ ਦੇ ਵਿੱਚੋਂ ਸੀ, ਉੱਥੇ ਇਹਦੀ ਚੜ੍ਹਤ ਹੋ ਗਈ, ਬਾਅਦ ਦੇ ਵਿੱਚ ਬੀਜੇਪੀ ਨੇ ਇਹਨੂੰ ਟਿਕਟ ਦੇਤੀ, ਇਹ ਮੈਂਬਰ ਪਾਰਲੀਮੈਂਟ ਬਣ ਗਈ। ਬੰਦੇ ਨੂੰ ਜਦੋਂ ਉਹਦੇ ਵਿੱਤ ਤੋਂ ਵੱਧ ਸਾਰਾ ਕੁਝ ਮਿਲ ਜਾਵੇ, ਕਈ ਵਾਰ ਦੋਸ਼ ਲੱਗਦੇ, ਕਥਿਤ ਰੂਪ 'ਚ ਦਿਮਾਗ ਖਰਾਬ ਹੋ ਜਾਂਦੇ ਨੇ। ਸਾਨੂੰ ਸਾਰਿਆਂ ਨੂੰ ਪਤਾ ਕਿ ਮਾਨਸਾ ਜ਼ਿਲ੍ਹੇ ਦੇ ਪਿੰਡ, ਇਹਨਾਂ ਦਾ ਪਿੰਡ ਹੈਗਾ ਬਹਾਦਰਗੜ੍ਹ
ਜੀ,
ਬਹਾਦਰਗੜ੍ਹ ਜੰਡੀਆਂ, ਇਹ ਬਠਿੰਡਾ ਤੇ ਮਾਨਸਾ ਨਾਲ ਸੰਬੰਧਿਤ ਹੈ। ਉੱਥੋਂ ਦੇ ਮਾਤਾ ਮਹਿੰਦਰ ਕੌਰ ਦੇ ਉੱਤੇ ਇਹਨੇ ਤੰਜ ਕੱਸਿਆ ਸੀ, ਇਹ ਤਾਂ 100-100 ਰੁਪਏ ਦਿਹਾੜੀ ਦੇ ਕੇ ਆਈਆਂ ਨੇ। ਕਿਉਂ? ਇਹ ਮਾਤਾ ਹੋਰੀਂ ਕਿਸਾਨੀ ਅੰਦੋਲਨ ਦੇ ਵਿੱਚ ਦਿੱਲੀ ਦੇ ਬਾਰਡਰਾਂ ਤੇ ਬੈਠੀਆਂ ਸਨ।
ਬਿਲਕੁਲ।
ਇਹਨੇ ਉਸ ਤਰ੍ਹਾਂ ਦਾ ਸਵਾਲ ਕਰ ਦਿੱਤਾ ਤੇ ਮਾਤਾ ਹੋਰਾਂ ਨੇ ਕਿਹਾ ਸੀ ਕਿ ਤੂੰ 100-100 ਰੁਪਏ ਦੀ ਗੱਲ ਕਰਦੀ ਹੈ
ਜੀ,
ਤੂੰ ਸਾਡੇ ਖੇਤਾਂ 'ਚ ਕੰਮ ਕਰ ਆ ਕੇ ਤੈਨੂੰ 500 ਰੁਪਏ ਦਿਆ ਕਰਾਂਗੇ ਦਿਹਾੜੀ ਦਾ। ਇਹਦੀ ਚਰਚਾ ਹੋਈ ਸੀ। ਉਹ ਕਿਰਤੀ ਔਰਤਾਂ ਜਿਹੜੀਆਂ ਆਪਣੇ ਪਤੀ ਦੀ ਗੈਰ ਹਾਜ਼ਰੀ ਵਿੱਚ ਵੀ ਰਾਤ ਨੂੰ ਖੇਤਾਂ 'ਚ ਪਾਣੀ ਲਾਉਂਦੀਆਂ ਦੇਖੀਆਂ ਗਈਆਂ, ਇਹਨੇ ਤੋਹੀਨ ਕੀਤੀ ਸੀ ਉਹਨਾਂ ਦੀ। ਬਾਅਦ ਦੇ ਵਿੱਚ ਮਾਣਹਾਨੀ ਦਾ ਕੇਸ ਹੋ ਗਿਆ। ਹੁਣ ਮਾਨਯੋਗ ਸੁਪਰੀਮ ਕੋਰਟ ਨੇ ਵੱਡਾ ਝਟਕਾ ਦਿੱਤਾ, ਇਹਦਾ ਰਾਹਤ ਦੇਣ ਤੋਂ ਕਿਸੇ ਕਿਸਮ ਦਾ ਮਨਾ ਕਰਤਾ। ਕੇਸ ਚੱਲੇਗਾ, ਇਹਦੇ ਵਿੱਚ ਇਹਨੂੰ ਸਜ਼ਾ ਵੀ ਹੋ ਸਕਦੀ ਹੈ।
ਬਿਲਕੁਲ। ਢਿੱਲੋਂ ਸਾਹਿਬ, ਉੱਧਰ ਕਿਹਾ ਜਾ ਰਿਹਾ ਕਿ ਹੁਸ਼ਿਆਰਪੁਰ ਦੇ ਵਿੱਚ ਬੀਤੇ ਦਿਨੀ ਜੋ ਇੱਕ 5 ਸਾਲ ਦੇ ਮਾਸੂਮ ਬੱਚੇ ਦੇ ਨਾਲ ਦਰਦਨਾਕ ਹਾਦਸਾ ਵਾਪਰਿਆ, ਉਸ ਤੋਂ ਬਾਅਦ ਉੱਥੇ ਦੀ ਪੰਚਾਇਤ ਨੇ ਇੱਕ ਵੱਡਾ ਫੈਸਲਾ ਲਿਆ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਿੰਡ ਦੇ ਵਿੱਚ ਕੋਈ ਵੀ ਪ੍ਰਵਾਸੀ ਹੁਣ ਨਹੀਂ ਆਉਣ ਦਿੱਤਾ ਜਾਵੇਗਾ, ਨਾ ਹੀ ਕਿਸੇ ਨੂੰ ਮਕਾਨ ਤੇ ਘਰ ਲੈਣ ਦਿੱਤਾ ਜਾਵੇਗਾ।
ਦੇਖੋ, ਜਿਹੜਾ ਉਹ 5 ਸਾਲ ਦੇ ਬੱਚੇ ਨਾਲ ਕਾਰਾ ਹੋਇਆ ਵਾਪਰਿਆ
ਜੀ,
ਬੜਾ ਦਰਦਨਾਕ ਹੈ।
ਤੁਹਾਡਾ ਪਾਲਿਆ ਹੋਇਆ 5 ਸਾਲ ਦਾ ਬੱਚਾ ਜਾਂ ਹੀ ਚਲਿਆ ਜਾਵੇ, ਮਾਪਿਓ ਵਾਸਤੇ ਬਹੁਤ ਦੁੱਖ ਭਰਿਆ ਹੁੰਦਾ ਹੈ।
ਜੀ।
ਹੁਸ਼ਿਆਰਪੁਰ ਜ਼ਿਲ੍ਹੇ ਨਾਲ ਸੰਬੰਧਿਤ ਹੈ ਤੇ ਹੁਸ਼ਿਆਰਪੁਰ ਦਾ ਪਿੰਡ ਹੈਗਾ ਜੀ ਬਜਵਾੜਾ ਕਲਾਂ। ਉੱਥੋਂ ਦੇ ਸਰਪੰਚ ਸਾਹਿਬ ਨੇ ਰਜੇਸ਼ ਕੁਮਾਰ ਬੱਬੂ, ਉਹ ਕਹਿੰਦੇ ਸਾਡੀ ਸਮੁੱਚੀ ਪੰਚਾਇਤ ਹੋਈ, ਗ੍ਰਾਮ ਸਭਾ ਬੈਠੀ, ਉਹਨਾਂ ਨੇ ਸਰਬਸੰਮਤੀ ਨਾਲ ਫੈਸਲਾ ਕਰਤਾ ਕਿ ਸਾਡੇ ਪਿੰਡ ਦੇ ਵਿੱਚ ਕਿਸੇ ਪ੍ਰਵਾਸੀ ਮਜ਼ਦੂਰ ਨੂੰ ਨਾ ਤਾਂ ਥਾਂ ਦਿੱਤਾ ਜਾਵੇਗਾ ਔਰ ਨਾ ਹੀ ਕੋਈ ਪਲਾਟ ਵਗੈਰਾ, ਕੋਈ ਕਿਰਾਏ ਤੇ ਮਕਾਨ ਦਿੱਤਾ ਜਾਵੇਗਾ। ਉਲੰਘਣਾ ਕਰਕੇ ਜੇ ਕੋਈ ਵਿਅਕਤੀ ਇਸ ਤਰ੍ਹਾਂ ਦੀ ਕਰੇਗਾ, ਇਹਨਾਂ ਨੂੰ ਪਲਾਟ, ਕਿਰਾਏ ਦਾ ਮਕਾਨ ਜਾਂ ਮਕਾਨ ਵਾਸਤੇ ਜਗ੍ਹਾ ਦੇਵੇਗਾ, ਉਹਦੇ ਵਿਰੁੱਧ ਵੀ ਕਾਰਵਾਈ ਕੀਤੀ ਜਾਵੇਗੀ। ਸੋ ਇਹ ਪੰਚਾਇਤ ਦਾ ਸੱਚੇ ਫੈਸਲਾ ਹੈ। ਉਹ ਬੱਚਾ ਜਿਹੜਾ ਸੀ 5 ਸਾਲ ਦਾ, ਉਹਦਾ ਨਾਮ ਹਰਵੀਰ ਹੈ। ਉਹਦੇ ਵਿੱਚ ਜਿਹੜਾ ਮੁਲਜ਼ਮ ਹੈ ਕਥਿਤ ਤੌਰ ਤੇ ਨਾਨਕੇ ਯਾਦਵ, ਇਹਨੂੰ ਅੱਜ ਅਦਾਲਤ 'ਚ ਪੇਸ਼ ਕੀਤਾ। ਉਹਦਾ ਰਿਮਾਂਡ ਮੰਗਿਆ ਗਿਆ ਸੀ। ਇਹ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ। ਕਈ ਸੰਗਠਨ ਤੇ ਵੱਜੇ ਲੋਕ ਉੱਥੇ ਨਾਅਰੇਬਾਜ਼ੀ ਕਰਦੇ ਰਹੇ ਅਦਾਲਤੀ ਕੰਪਲੈਕਸ ਦੇ ਵਿੱਚ ਔਰ ਮੰਗ ਕੀਤੀ ਹੈ ਕਿ ਇਹਨੂੰ ਮਾਨਯੋਗ ਅਦਾਲਤ ਫਾਂਸੀ ਦੀ ਸਜ਼ਾ ਦੇਵੇ। ਇਹ ਜਿਹੜਾ ਪਰਿਵਾਰ ਹੈ ਤੇ ਦੂਜੇ ਹੈ, ਇਹਨਾਂ ਨੂੰ ਰਲ ਕੇ ਕੇਸ ਲੜਨਾ ਪਵੇਗਾ। ਇਹ ਅੱਗੇ ਅਦਾਲਤ ਦਾ ਫੈਸਲਾ ਹੈ, ਉਹਨਾਂ ਨੇ ਫਾਂਸੀ ਦੇਣੀ ਹੈ, ਉਮਰ ਕੈਦ ਕਰਨੀ ਹੈ ਜਾਂ ਕੁਝ ਹੋਰ ਕਰਨਾ ਹੈ, ਇਹ ਫਿਰ ਮੌਕਾ ਦੱਸੇਗਾ।
ਬਿਲਕੁਲ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਕਿ ਦਿੱਲੀ ਹਾਈ ਕੋਰਟ ਅਤੇ ਮੁੰਬਈ ਹਾਈ ਕੋਰਟ ਨੂੰ ਜਿਹੜੀ ਹੈ ਬੰਬ ਦੇ ਨਾਲ ਉਡਾਨ ਦੀ ਧਮਕੀ ਮਿਲੀ ਗਈ ਹੈ, ਜਿਸ ਤੋਂ ਬਾਅਦ ਪੂਰੀ ਸੁਰੱਖਿਆ ਏਜੰਸੀਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਤੇ ਉਸ ਤੋਂ ਬਾਅਦ ਸੁਰੱਖਿਆ ਟੀਮਾਂ ਦੇ ਵੱਲੋਂ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਆਖਿਰਕਾਰ ਇਹ ਤੁਹਾਨੂੰ ਮਾਮਲਾ ਕਿਹੋ ਜਿਹਾ ਲੱਗ ਰਿਹਾ ਹੈ?
ਹਰ ਰੋਜ਼ ਪਿਛਲੇ 3-4 ਮਹੀਨਿਆਂ ਤੋਂ ਲਗਾਤਾਰ ਖਬਰਾਂ ਆ ਰਹੀਆਂ ਨੇ।
ਜੀ।
ਕਦੇ ਕਿਸੇ ਸਕੂਲ ਨੂੰ ਉਡਾਉਣ ਦੀ ਧਮਕੀ ਆ ਜਾਂਦੀ ਹੈ,
ਜੀ ਜੀ।
ਕਦੇ ਕਿਸੇ ਧਾਰਮਿਕ ਸਥਾਨ ਨੂੰ ਉਡਾਉਣ ਦੀ ਧਮਕੀ ਆ ਜਾਂਦੀ ਹੈ, ਕਦੇ ਕਿਸੇ ਹੋਰ ਥਾਂ ਨੂੰ। ਇਹ ਹੁਣ ਤੱਕ ਸਰਕਾਰ ਹੱਥ ਤੇ ਹੱਥ ਧਰ ਕੇ ਕਾਹਦੇ ਵਾਸਤੇ ਬੈਠੀ ਹੈ?
ਜੀ।
ਇਹਦੀ ਪੜਤਾਲ ਕਿਉਂ ਨਾ ਹੋਈ? ਜੇ ਸ਼ੁਰੂਆਤੀ ਦੌਰ ਦੇ ਵਿੱਚ ਪੜਤਾਲ ਕਰਕੇ ਇਹਦੀ ਜੜ ਦੱਬ ਲਈ ਜਾਂਦੀ, ਇਹਦੇ ਪਿੱਛੇ ਕੌਣ ਹੈ? ਕੱਲਾ ਇੱਕ ਫਿਰਕੇ ਦੇ ਧਾਰਮਿਕ ਸਥਾਨਾਂ ਨੂੰ ਨਹੀਂ, ਵੱਖ-ਵੱਖ ਧਾਰਮਿਕ ਸਥਾਨਾਂ ਪ੍ਰਤੀ ਇਹ ਕੁਝ ਵਾਪਰਿਆ, ਇਹ ਕਿਉਂ ਨਾ ਕੀਤਾ ਗਿਆ?
ਕਿਉਂ ਇਹਦੇ ਉੱਤੇ ਕਾਰਵਾਈ ਨਾ ਹੋਈ? ਇਹਦੀ ਜ਼ਿੰਮੇਵਾਰੀ ਕੇਂਦਰ ਦੇ ਗ੍ਰਹਿ ਮੰਤਰੀ ਦੀ ਬਣਦੀ ਹੈ।
ਜੀ ਜੀ
ਜੇ ਸਮੇਂ ਸਿਰ ਇਹ ਸਾਰਾ ਕੁਝ ਹੋਇਆ ਹੁੰਦਾ ਤਾਂ ਹੁਣ ਜਿਹੜੀਆਂ ਇਹ ਅਦਾਲਤਾਂ ਨੂੰ ਦਿੱਲੀ ਹਾਈ ਕੋਰਟ ਤੇ ਬੰਬੇ ਦੇ ਹਾਈ ਕੋਰਟ ਬਾਰੇ ਦੱਸਿਆ ਜਾ ਰਿਹਾ ਹੈ, ਇਹ ਹੁਣ ਤੱਕ ਚੁੱਪ ਕਿਉਂ ਹੈ? ਇਹਦੇ ਵਿੱਚ ਕਿਉਂ ਚੁੱਪ ਕੀਤਾ ਜਾ ਰਿਹਾ ਹੈ? ਉਥੋਂ ਖਾਲੀ ਕਰਾ ਲਿਆ, ਆਹ ਕਰ ਲਿਆ, ਉਹ ਕਰ ਲਿਆ, ਫਲਾਨਾ ਕਰ ਲਿਆ, ਢਿਮਕਾ ਕਰ ਲਿਆ। ਜਦੋਂ ਸ਼ੁਰੂਆਤੀ ਦੌਰ ਦੇ ਵਿੱਚ ਇਹ ਧਮਕੀਆਂ ਆਈਆਂ, ਇਹਨਾਂ ਦੀ ਜੜ ਕਿਉਂ ਨਾ ਨੱਪੀ ਗਈ? ਇਹ ਮਾਮਲਾ ਬਹੁਤ ਗੰਭੀਰਤਾ ਵਾਲਾ ਹੈ, ਇਹਨੂੰ ਹਲਕੇ 'ਚ ਨਹੀਂ ਲੈਣਾ ਚਾਹੀਦਾ। ਇਸ ਮਾਮਲੇ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਅੱਗੇ ਤੱਕ ਇਹਨੂੰ ਜਾ ਕੇ ਇਹਦੀ ਬਕਾਇਦਾ ਤੌਰ ਦੇ ਉੱਤੇ ਪੜਤਾਲ ਕੀਤੀ ਜਾਣੀ ਬਣਦੀ ਹੈ।
ਜੀ ਬਿਲਕੁਲ। ਢਿੱਲੋਂ ਸਾਹਿਬ, ਸਾਡੇ ਪ੍ਰੋਗਰਾਮ ਦਾ ਹਿੱਸਾ ਬਣਨ ਲਈ ਤੇ ਸਾਡੇ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਜੀ ਦਾ ਬਹੁਤ-ਬਹੁਤ ਧੰਨਵਾਦ।
ਸ਼ੁਕਰੀਆ, ਮਿਹਰਬਾਨੀ ਜੀ।
ਸੋ ਦਰਸ਼ਕੋ, ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੇਂ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।